ਜਿਉਂਦਿਆਂ ਦੀ ਕੋਈ ਕਦਰ ਨਾ ਇੱਥੇ, ਕਬਰਾਂ ਨੂੰ ਪੱਥਰ ਲਾਉਂਦੇ ਨੇ। ਤੇ ਸਾਦੇ ਬੰਦੇ ਨੂੰ ਡੰਗਰ ਆਖਣ ਤੇ ਚਲਾਕਾਂ ਤੋਂ ਧੋਖਾ ਖਾਂਦੇ ਨੇ। ਰੱਬ ਦੇ ਰਸਤੇ ਚੱਲਣ ਨਾ ਇੱਥੇ, ਤੇ ਤਵੀਜ਼ਾਂ ਪਿੱਛੇ ਭੱਜ ਭੱਜ ਜਾਂਦੇ ਨੇ, ਤਵੀਜ਼ਾਂ ਪਿੱਛੇ ਭੱਜ ਭੱਜ ਜਾਂਦੇ ਨੇ। ਰੱਬ ਰੱਬ ਕਰਦੇ ਬੁੱਢੇ ਹੋ ਗਏ ਇਹ ਮੁੱਲਾ ਪੰਡਤ ਸਾਰੇ। ਰੱਬ ਰੱਬ ਕਰਦੇ ਬੁੱਢੇ ਹੋ ਗਏ ਇਹ ਮੁੱਲਾ ਪੰਡਤ ਸਾਰੇ। ਰੱਬ ਦਾ ਖੋਜ ਖੁਰਾ ਨਾ ਲੱਭਾ, ਸਜਦੇ ਕਰ ਕਰ ਹਾਰੇ। ਰੱਬ ਤਾਂ ਤੇਰੇ ਅੰਦਰ ਵਸਦਾ, ਉਹ ਵਿੱਚ ਕੁਰਾਨ ਇਸ਼ਾਰੇ। ਉਹ ਬੁੱਲ੍ਹਿਆ ਰੱਬ ਨੂੰ ਮਿਲਦਾ, ਜਿਹੜਾ ਆਪਣੇ ਨਫਸ ਨੂੰ ਮਾਰੇ, ਜਿਹੜਾ ਆਪਣੇ ਨਫਸ ਨੂੰ ਮਾਰੇ। ਮੇਰੀ ਰੂਹ ਵਿੱਚ ਮੇਰਾ ਯਾਰ ਵਸਦਾ, ਮੇਰੀ ਅੱਖ ਵਿੱਚ ਉਸ ਦਾ ਦੀਦਾਰ ਵਸਦਾ। ਮੇਰੀ ਰੂਹ ਵਿੱਚ ਮੇਰਾ ਯਾਰ ਵਸਦਾ, ਮੇਰੀ ਅੱਖ ਵਿੱਚ ਉਸ ਦਾ ਦੀਦਾਰ ਵਸਦਾ। ਤੇ ਮੈਨੂੰ ਆਪਣੇ ਦਰਦ ਦੀ ਕੋਈ ਪਰਵਾਹ ਨਹੀਂ, ਪਰ ਰੱਬ ਕਰੇ ਹਰ ਵਕਤ ਰਹੇ ਮੇਰਾ ਯਾਰ ਹੱਸਦਾ, ਹਰ ਵਕਤ ਰਹੇ ਮੇਰਾ ਯਾਰ ਹੱਸਦਾ। ਫੁੱਲਾਂ ਦਾ ਤੂੰ ਅਤਰ ਬਣਾ, ਅਤਰਾਂ ਦਾ ਫਿਰ ਕੱਢ ਦਰਿਆ, ਦਰਿਆ ਵਿੱਚ ਫਿਰ ਰੱਜ ਕੇ ਨਹਾ, ਮੱਛੀਆਂ ਵਾਂਗੂ ਤਾਰੀਆਂ ਲਾ। ਉਹ ਫਿਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲਾਂ ਆਪਣੀ ਤੂੰ ਮੈਂ ਮੁਕਾ, ਪਹਿਲਾਂ ਆਪਣੀ ਤੂੰ ਮੈਂ ਮੁਕਾ। ਮਸਜਿਦ ਆਖੋ, ਮੰਦਰ ਆਖੋ, ਭਾਵੇਂ ਆਖੋ ਗੁਰਦੁਆਰਾ, ਸਭਨਾਂ ਦੇ ਅੰਦਰ ਉਹੀ ਵਸਦਾ, ਬਸ ਬਾਹਰ ਮਿੱਟੀ ਦਾ ਗਾਰਾ। ਤੇ ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਇੱਕ ਬੰਦੇ ਦਾ ਦਿਲ ਨਾ ਢਾਵੀਂ, ਹਾਏ ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਦਿਲਾਂ ਵਿੱਚ ਰਹਿੰਦਾ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਨਹੀਂ। ਤੇ ਜਾ ਜਾ ਕੇ ਵੜਦਾ ਏ ਮੰਦਰ ਮਸੀਤੀ, ਕਦੇ ਮਨ ਆਪਣੇ ਵਿੱਚ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਏ, ਉਹ ਕਦੇ ਨਫਸ ਆਪਣੇ ਨਾਲ ਲੜਿਆ ਨਹੀਂ। ਉਹ ਬੁੱਲ੍ਹਿਆ ਅਸਮਾਨੀ ਉੜਦਿਆਂ ਫੜਦਾ ਏ, ਜਿਹੜਾ ਘਰ ਬੈਠਾ ਉਹਨੂੰ ਕਦੇ ਫੜਿਆ ਨਹੀਂ, ਉਹ ਜਿਹੜਾ ਘਰ ਬੈਠਾ ਉਹਨੂੰ ਕਦੇ ਫੜਿਆ ਨਹੀਂ।
ਇਸ਼ਕ ਦੇ ਕੈਦੀ ਦਰ ਦਰ ਰੁੱਲੇ, ਇਸ਼ਕ ਨਚਾਏ ਰੋਹੀ ਤੇ ਬੁੱਲੇ। ਇਸ਼ਕ ਨੇ ਸਿਆਣੇ ਕੀਤੇ ਝੱਲੇ, ਇਸ਼ਕ ਨੇ ਵਿਹੜੇ ਯਾਰ ਦੇ ਮੱਲੇ। ਤੇ ਇਸ਼ਕ ਨਾ ਛੱਡੇ ਕੱਖ ਵੀ ਪੱਲੇ, ਤੇ ਇਸ਼ਕ ਫੜਾਏ ਤਸਬੀਹ ਮੁਸੱਲੇ। ਇਸ਼ਕ ਨੇ ਲਾਏ ਰੋਗ ਅਵੱਲੇ, ਵਾਹ ਵੇ ਇਸ਼ਕਾ ਤੇਰੀ ਬੱਲੇ ਬੱਲੇ, ਵਾਹ ਵੇ ਇਸ਼ਕਾ ਤੇਰੀ ਬੱਲੇ ਬੱਲੇ। ਸਦਾ ਕਿਸੇ ਨਾ ਇੱਥੇ ਰਹਿਣਾ, ਸਭ ਦਾ ਦੂਰ ਠਿਕਾਣਾ। ਤੇ ਮਨ ਇੱਕ ਪਿੰਜਰਾ, ਰੂਹ ਇੱਕ ਪੰਛੀ, ਤੇ ਪੰਛੀ ਨੇ ਉੱਡ ਜਾਣਾ, ਹਾਏ ਪੰਛੀ ਨੇ ਉੱਡ ਜਾਣਾ। ਝੂਠੇ ਹਾਸੇ ਹੱਸਦੇ ਲੋਕੀ, ਭੇਦ ਨਾ ਦਿਲ ਦਾ ਦੱਸਦੇ ਲੋਕੀ। ਚੰਗੇ ਵਕਤ ਦੇ ਸੰਗੀ ਸਾਥੀ, ਤੇ ਮਾੜੇ ਵਕਤ ਤੋਂ ਨੱਸਦੇ ਲੋਕੀ, ਉਹ ਬੁਰੇ ਵਕਤ ਤੋਂ ਨੱਸਦੇ ਲੋਕੀ। ਤੇ ਬਲਦਾ ਸੂਰਜ ਕਹਿੰਦਾ ਸੀ, ਹੈ ਕੋਈ ਮੇਰੀ ਥਾਂ ਵਰਗਾ? ਇੱਕ ਨਿੱਕਾ ਜਿਹਾ ਦੀਵਾ ਬੋਲਿਆ, ਸ਼ਾਮ ਪਈ ਫਿਰ ਵੇਖਾਂਗੇ। ਆਪ ਦੁਖੀ ਮੁੱਕ ਜਾਂਦੇ ਨੇ, ਪਰ ਦੁੱਖ ਨਹੀਂ ਮੁੱਕਦੇ। ਤੇ ਦੁੱਖਾਂ ਦੇ ਰੋਗੀ ਦੁੱਖਾਂ ਵਿੱਚ ਮਰ ਮੁੱਕਦੇ ਨੇ। ਕੋਈ ਨਾ ਵਸੀਲਾ ਬਣਦਾ ਜਾਨ ਬਚਾਉਣ ਦਾ, ਤੇ ਲੱਗ ਜਾਂਦਾ ਤੀਰ ਜਿਹਨੂੰ ਹਾਏ ਦੁੱਖਾਂ ਦੀ ਕਮਾਨ ਦਾ, ਲੱਗ ਜਾਂਦਾ ਤੀਰ ਜਿਹਨੂੰ ਦੁੱਖਾਂ ਦੀ ਕਮਾਨ ਦਾ। ਤੇ ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਤੇ ਨਾ ਇਹ ਮੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਜਾਣੀ ਢੇਰੀ, ਫਿਰ ਮਿੱਟੀ ਦੀ ਬਣ ਜਾਣੀ ਢੇਰੀ। ਬੁਰੇ ਬੰਦੇ ਮੈਂ ਲੱਭਣ ਤੁਰਿਆ, ਬੁਰਾ ਨਾ ਮਿਲਿਆ ਕੋਈ। ਜਦ ਮੈਂ ਅੰਦਰ ਝਾਤੀ ਪਾਈ, ਤੇ ਮੈਥੋਂ ਬੁਰਾ ਨਾ ਕੋਈ, ਮੈਥੋਂ ਬੁਰਾ ਨਾ ਕੋਈ। ਇਹ ਦੁਨੀਆ ਇੱਕ ਚੱਕੀ ਯਾਰੋ, ਅਸੀਂ ਤੁਸੀਂ ਸਭ ਦਾਣੇ। ਮੌਤ ਨੇ ਇੱਕ ਦਿਨ ਸਭ ਨੂੰ ਖੜਨਾ, ਕੀ ਰਾਜੇ ਤੇ ਕੀ ਰਾਣੇ, ਕੀ ਰਾਜੇ ਤੇ ਕੀ ਰਾਣੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।